ਸਰ ਸਤਨਾਮ ਸਿੰਘ ਐਸਆਈ ਸਾਹਿਬ, ਜੈ ਹਿੰਦ ਜੀ।
ਜੈ ਹਿੰਦ ਜੀ, ਜੈ ਹਿੰਦ।
ਇਹ ਜਨਾਬ, ਇਹ ਇੱਕ ਅ, ਨਵਾਂ ਵੀਡੀਓ ਚੱਲਦੀ ਪਈ ਆ, ਇਹ ਮਸਲਾ ਕੀ ਸੀਗਾ ਜੀ ਨੌਜਵਾਨ ਦਾ?
ਇਹ ਨੌਜਵਾਨ ਜਿਹੜਾ ਸੀਗਾ, ਇਹ ਇੱਥੇ ਅਮ, ਪਾਇਲ ਥਾਣੇ ਦੇ ਏਰੀਏ ਵਿੱਚ, ਸ਼ਹਿਰ ਵਿੱਚ ਇੱਕ ਲੇਡੀ ਰਹਿ ਰਹੀ ਸੀਗੀ।
ਜੀ।
ਜਿਹਦੇ ਨਾਲ ਇਸ ਲੜਕੇ ਦੇ ਜਿਹੜੇ ਸੰਬੰਧ ਆਪਣੇ ਪਰਿਵਾਰਕ ਸੰਬੰਧ ਹੋ ਗਏ ਸੀਗੇ।
ਜੀ।
ਤੇ ਜਿਹਦੇ ਕੋਲ ਇਹ ਆਪਸ ਦੋਸਤ ਦੇ ਤੌਰ ਤੇ ਆਉਂਦਾ ਜਾਂਦਾ ਸੀਗਾ।
ਜੀ।
ਦੋਸਤੀ ਦੇ ਤੌਰ ਤੇ, ਤੇ ਉੱਥੇ ਇਹਨਾਂ ਦਾ ਆਪਸ ਵਿੱਚ ਮਿਸ ਅੰਡਰਸਟੈਂਡਿੰਗ ਹੋ ਗਈ ਕਿਸੇ ਗੱਲ ਨੂੰ ਲੈ ਕੇ।
ਜੀ।
ਤੇ ਜੋ ਇਹ ਲੇਡੀ ਨੂੰ ਗੁੱਸੇ ਵਿੱਚ ਉਹਦਾ ਕਤਲ ਕਰਕੇ ਵਿਦੇਸ਼ ਚਲੇ ਗਿਆ ਸੀਗਾ, ਬੈਂਕਾਕ।
ਜੀ। ਜੀ।
ਤੇ ਫਿਰ ਉਸ ਤੋਂ ਬਾਅਦ ਇਹ ਇਨਵੈਸਟੀਗੇਸ਼ਨ ਚੱਲੀ। ਇਨਵੈਸਟੀਗੇਸ਼ਨ ਦੇ ਵਿੱਚ ਜੋ ਵੀ ਇਹਨੇ ਉਹਦਾ ਲੜਕੀ ਦਾ ਮੋਬਾਈਲ ਸੀਗਾ, ਉਹ ਨਾਲ ਲੈ ਗਿਆ। ਉਹਨੂੰ ਅਸੀਂ ਟ੍ਰੇਸ ਆਊਟ ਕਰਕੇ ਸਾਡੇ ਅਫਸਰਾਂ ਦੇ ਮਤਲਬ ਦੇ ਹੁਕਮ ਨਾਲ ਅਸੀਂ ਇਹਨੂੰ ਸਵਾ ਮਿਸਲ ਤੇ ਲਿਆ ਕੇ ਦੋਸ਼ੀ ਮੁਕੱਰਰ ਕਰਕੇ ਤੇ ਇਹਨੂੰ ਦੋਸ਼ੀ ਨਾਮਜ਼ਦ ਕਰਤਾ ਸੀਗਾ।
ਜੀ। ਜੀ।
ਇਨਵੈਸਟੀਗੇਸ਼ਨ ਫੇਰ ਵੀ ਬਰੀਕੀ- ਬਰੀਕੀ ਨਾਲ ਚੱਲਦੀ ਰਹੀ। ਇਹਦੀਆਂ ਟਿਕਟਾਂ ਨੂੰ ਖੰਗਾਲਿਆ ਗਿਆ। ਇਹਦੇ ਥਰੂ ਪ੍ਰੋਪਰ ਚੈਨਲ ਸਾਰਾ ਕੁਝ ਅਸੀਂ ਔਨ ਰਿਕਾਰਡ ਲਿਆਂਦਾ।
ਜੀ।
ਤੇ ਉਸ ਤੋਂ ਬਾਅਦ ਇਹ ਹੁਣ ਦਸ ਤਰੀਕ ਨੂੰ ਦੁਬਾਰਾ ਬਚਦਾ ਬਚਾਉਂਦਾ ਫੇਰ ਇਹ ਬੈਂਕਾਕ ਤੋਂ ਇਹ ਆਪਣੇ ਸ਼- ਸ਼- ਆਪਣੇ ਸ਼੍ਰੀ ਸੁਭਾਸ਼ ਚੰਦਰ ਏਅਰਪੋਰਟ
ਜੀ।
ਹਾਂ, ਆਪਣੇ ਕਲਕੱਤਾ ਕਲਕੱਤਾ ਉਤਰ ਗਿਆ ਇਹ।
ਜੀ। ਜੀ।
ਤੇ ਉੱਥੇ ਇਹਨੂੰ ਫਿਰ ਆਪਣੀ ਵੀ ਐਲਓਸੀ ਅਸੀਂ ਜਾਰੀ ਕਰਾਈ ਹੋਈ ਸੀ, ਜਿੱਥੇ ਇਹਨੂੰ ਫੜ ਫੜ ਲਿਆ ਗਿਆ।
ਜੀ।
ਡਿਟੇਨ ਕਰ ਲਿਆ ਉੱਥੇ। ਤੇ ਉਹ ਤੋਂ ਬਾਅਦ ਫਿਰ ਸਾਨੂੰ ਇਨਫੋਰਮੇਸ਼ਨ ਆਈ ਤੇ ਇਹਨੂੰ ਲਿਆ ਕੇ ਅਸੀਂ ਜਾ ਕੇ ਆਪਣੀ ਪੁਲਿਸ ਪਾਰਟੀ ਦੀ ਮਦਦ ਨਾਲ ਲਿਆ ਕੇ ਹੁਣ ਅਸੀਂ ਮੁਕੱਦਮੇ ਵਿੱਚ ਬਾਅਦ ਪੁੱਛਗਿੱਛ ਇਹਦੀ ਅਰੈਸਟ ਪਾਈ ਹੈ।
ਜੀ, ਸ਼ੁਕਰੀਆ ਮਹਾਰਾਜ ਜੀ ਬਹੁਤ।
ਇਹ ਪ੍ਰੈਸ ਕਾਨਫਰੰਸ ਇੱਕ ਪਾਇਲ ਥਾਣਾ ਵਿੱਚ ਅ, ਦੋ ਹਜ਼ਾਰ ਤੇਈ 'ਚ ਇੱਕ ਮੁਕੱਦਮਾ ਦਰਜ ਹੋਇਆ ਸੀਗਾ। ਮੁਕੱਦਮਾ ਨੰਬਰ ਹੈ ਚੁਰਾਨਵੇਂ ਅੰਡਰ ਸੈਕਸ਼ਨ ਤਿੰਨ ਸੌ ਦੋ ਆਈਪੀਸੀ। ਤੇ ਇਹਦੇ ਅੰਦਰ ਸ- ਅ, ਸਾਨੂੰ ਇੱਕ ਲੇਡੀ ਮਿਲੀ ਸੀ ਪਾਇਲ ਦੇ ਅੰਦਰ ਹੀ, ਜੋ ਆਪਣੀ ਬੇਸਮੈਂਟ ਦੇ ਅੰਦਰ ਜਿਹਦਾ ਮਰਡਰ ਹੋ ਚੁੱਕਿਆ ਸੀਗਾ। ਤੇ ਇਮੀਡੀਏਟਲੀ ਅਸੀਂ ਇੱਕ ਐਫ ਆਈ ਆਰ ਲੌਂਚ ਕੀਤੀ ਸੀ ਉਹਦੇ ਹਸਬੈਂਡ ਦੇ ਬਿਆਨਾਂ ਦੇ ਉੱਤੇ, ਤੇ ਉਸ ਟਾਈਮ ਜਿਹੜਾ ਹੈ ਮੁਕੱਦਮਾ ਸੀ ਅਨਟ੍ਰੇਸ ਸੀਗਾ। Using technical and human intelligence ਅਸੀਂ ਇਹ ਬੰਦਾ ਇੱਕ ਅ, ਵਿਨੋਦ ਕੁਮਾਰ ਉਰਫ ਵੀਨੂ ਕਾਲੀਆ, ਅ, ਵੀਨੂ ਕੁਨੈਲੀਆ, ਜੋ ਕਿ ਕੁਨੈਲ ਪਿੰਡ ਦਾ ਰਹਿਣ ਵਾਲਾ ਹੈ ਅ, ਹੁਸ਼ਿਆਰਪੁਰ ਵਿੱਚ, ਉਹਨੂੰ ਨਾਮਜ਼ਦ ਕੀਤਾ ਸੀਗਾ। ਅਤੇ ਉਹ ਇਮੀਡੀਏਟਲੀ ਸਾਨੂੰ ਜਦੋਂ ਪਤਾ ਲੱਗਿਆ, ਇਮੀਡੀਏਟਲੀ ਉਹ ਆਪਣਾ ਮਰਡਰ ਕਰਕੇ ਬੈਂਕਾਕ ਚਲਾ ਗਿਆ ਸੀ। ਅਸੀਂ ਉਹਦੀ ਐਲਓਸੀ ਖੁਲਵਾਈ ਸੀ ਤੇ ਹੁਣ ਗਿਆਰਾਂ ਪੰਜ ਚੌਵੀ ਨੂੰ ਜਦੋਂ ਬੈਂਕਾਕ ਤੋਂ ਵਾਪਸ ਕੋਲਕਾਤਾ ਲੈਂਡ ਕੀਤਾ, ਉਹਨੂੰ ਇੰਟਰਸੈਪਟ ਕੀਤਾ ਗਿਆ ਅਤੇ ਸਾਡੀ ਪਾਇਲ ਦੀ ਅ, ਪਾਇਲ ਪੁਲਿਸ ਦੀ ਸਾਰੀ ਟੀਮ ਉੱਥੇ ਉਹਨੂੰ ਗਈ ਤੇ ਉਹਨੂੰ ਅਰੈਸਟ ਕਰਕੇ ਲੈ ਕੇ ਆਈ ਹੈ ਜੀ।
ਸਰ, ਪਤਾ ਲੱਗਿਆ ਜੀ ਮੋਟਿਵ ਕੀ ਸੀ ਉਹਦਾ ਕਤਲ ਕਰਨ ਦਾ ਜੀ?
ਅ, ਵੀਨੂ ਕੁਨੈਲੀਆ ਦੀ ਸਾਨੂੰ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਹੈ ਕਿ ਇਹ ਲੇਡੀ ਨਾਲ ਦੋ ਹਜ਼ਾਰ ਸਤਾਰਾਂ ਤੋਂ ਰਿਲੇਸ਼ਨਸ਼ਿਪ ਸੀਗਾ ਤੇ ਉਸ ਰਾਤ ਨੂੰ ਇਹ ਲੇਡੀ ਨੂੰ ਮਿਲਣ ਆਇਆ ਸੀ ਤੇ ਉਸ ਦਿਨ ਆਪਸ ਇਹਨਾਂ 'ਚ ਕੋਈ ਬਹਿਸਬਾਜ਼ੀ ਹੋ ਗਈ, ਜਿਸ ਤੋਂ ਬਾਅਦ ਇਹਨੇ ਗੁੱਸੇ 'ਚ ਆ ਕੇ ਲੇਡੀ ਦੇ ਰੋਡ ਮਾਰੀ, ਜਿਸ ਕਰਕੇ ਉਸ ਦਾ ਮਰਡਰ ਹੋ ਗਿਆ ਸੀਗਾ ਜੀ।
ਕੀ ਹਥਿਆਰ ਵੀ ਬਰਾਮਦ ਕਰ ਲਿਆ ਗਿਆ ਸਰ?
ਹਾਂਜੀ, ਹਥਿਆਰ ਬਰਾਮਦ ਹੋ ਚੁੱਕਿਆ ਹੈ ਜੀ।
ਡੀਐਸਪੀ ਸਾਹਿਬ, ਮ੍ਰਿਤਕ ਮਹਿਲਾ ਇਸ ਵਿਅਕਤੀ ਦੇ ਸੰਪਰਕ 'ਚ ਕਿੱਦਾਂ ਆਈ ਜੀ?
ਇਹ ਮ੍ਰਿਤਕ ਮਹਿਲਾ ਦੋ ਹਜ਼ਾਰ ਸਤਾਰਾਂ ਚ ਫੇਸਬੁੱਕ ਦੇ ਥਰੂ ਇਹਦੇ ਸੰਬੰਧ ਵਿੱਚ ਆਈ ਸੀ ਜੀ।
ਸਰ, ਤੇ ਇਸ ਵਿਅਕਤੀ ਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ?
ਹਾਂਜੀ, ਇਸ ਵਿਅਕਤੀ ਦੇ ਦਸ ਤੋਂ ਵੱਧ ਮੁਕੱਦਮੇ ਦਰਜ ਹਨ, ਕਈ ਅੰਡਰ ਤਿੰਨ ਸੌ ਸੱਤ, ਕਈ ਅੰਡਰ ਐਨਡੀਪੀਐਸ, ਕਈ ਅੰਡਰ ਚੋਰੀ ਤੇ ਡਕੈਤੀ ਦੇ ਵੀ ਮੁਕੱਦਮੇ ਦਰਜ ਹਨ ਜੀ।
ਸਰ, ਤੇ ਇਹਦਾ ਰਿਮਾਂਡ ਵਗੈਰਾ ਕਿੰਨੀ ਦੇਰ ਦਾ ਜੀ?
ਇਹਦਾ ਸਾਨੂੰ ਹਜੇ ਚਾਰ ਦਿਨ ਦਾ ਰਿਮਾਂਡ ਮਿਲਿਆ ਹੈ, if need be ਅਸੀਂ ਹੋਰ ਰਿਮਾਂਡ ਲੈ ਲਾਂਗੇ ਜੀ।
ਕੀ ਇਸ ਮਾਮਲੇ 'ਚ ਕੋਈ ਹੋਰ ਖੁਲਾਸੇ ਹੋਣ ਦੀ ਉਮੀਦ ਹੈ ਸਰ?
ਸਾਨੂੰ ਉਮੀਦ ਹੈ ਕਿ ਜੇ ਰਿਮਾਂਡ ਲਿੱਤਾ ਹੈ ਕਿ ਹੋਰ ਕੋਈ ਚੀਜ਼ਾਂ ਸਾਹਮਣੇ ਆਉਣਗੀਆਂ ਜੀ।